ਕਰਨਲ ਮਾਮਲੇ ਦੇ ਵਿੱਚ ਇੱਕ ਬਹੁਤ ਵੱਡੀ ਅਪਡੇਟ ਆ ਚੁੱਕੀ ਹੈ। ਜਿਵੇਂ ਕਿ ਕਰਨਲ ਮਾਮਲੇ ਦੇ ਵਿੱਚ SIT ਨੇ ਬਹੁਤ ਵੱਡਾ ਐਕਸ਼ਨ ਕਰ ਦਿੱਤਾ ਹੈ, ਉਹਨਾਂ ਦੋਸ਼ੀਆਂ ਖਿਲਾਫ ਕਰ ਦਿੱਤਾ ਹੈ ਜਿਨ੍ਹਾਂ ਨੇ ਕਰਨਲ ਸਾਹਿਬ ਨੂੰ ਕੁੱਟਿਆ ਸੀ, ਔਰ ਸੀਐਮ ਮਾਨ ਤੱਕ ਇਹਨਾਂ ਦਾ ਪਰਿਵਾਰ ਪਹੁੰਚਦਾ ਹੈ ਅੱਜ ਦੀ ਡੇਟ ਦੇ ਵਿੱਚ, ਯਾਨੀ 31 ਮਾਰਚ ਹੈ। ਔਰ ਉਸ ਤੋਂ ਬਾਅਦ ਸੀਐਮ ਮਾਨ ਕਹਿੰਦੇ ਨੇ ਕਿ ਅਸੀਂ 6 ਵਜੇ ਤੱਕ ਬਹੁਤ ਵੱਡਾ ਐਕਸ਼ਨ ਕਰਨ ਜਾ ਰਹੇ ਹਾਂ ਪੰਜਾਬ ਦੇ ਅੰਦਰ, ਜਿਹਦੀ ਅਪਡੇਟ ਤੁਹਾਨੂੰ 6 ਵਜੇ ਤੱਕ ਮਿਲ ਜਾਣੀ ਹੈ। ਪਰ ਉਸ ਤੋਂ ਪਹਿਲਾਂ ਹੀ ਯਾਨੀ ਉਹਨਾਂ ਦਾ ਪਰਿਵਾਰ ਹਲੇ ਮੀਡੀਆ ਤੱਕ ਪਹੁੰਚਦਾ ਹੈ, ਤਾਂ ਉਸ ਤੋਂ ਬਾਅਦ ਸੀਐਮ ਮਾਨ ਪਹਿਲੀ ਵਾਰ, ਪਹਿਲੀ ਵਾਰ ਮੈਨੂੰ ਲੱਗਦਾ ਵੀ ਜਿਵੇਂ ਕੁਝ ਚੰਗਾ ਕਰਨ ਜਾ ਰਹੇ ਨੇ ਔਰ ਬਹੁਤ ਵੱਡਾ ਐਕਸ਼ਨ ਕਰ ਦਿੱਤਾ ਹੈ। ਔਰ ਦੂਜੇ ਪਾਸੇ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲਦਾ ਨਜ਼ਰ ਆ ਰਿਹਾ ਹੈ। ਕਿਹੜੇ ਕਿਹੜੇ ਦੋਸ਼ੀ ਇਹਦੇ ਵਿੱਚ ਗ੍ਰਿਫਤਾਰ ਹੋ ਰਹੇ ਨੇ, ਪੂਰੀ ਖਬਰ ਉਹਨਾਂ ਮੁਲਾਜ਼ਮਾਂ ਦੇ ਮੂੰਹੋਂ ਤੁਹਾਨੂੰ ਸੁਣਾਵਾਂਗੇ ਕਿ ਕਿਹੜੇ ਮੁਲਾਜ਼ਮ ਨੇ ਔਰ ਕਿਹੜੇ ਕਿਹੜੇ ਮੁਲਾਜ਼ਮ ਇਹਦੇ ਵਿੱਚ ਫਸ ਰਹੇ ਨੇ। ਨਾਨਕ ਸਿੰਘ ਐਸਐਸਪੀ, ਨਾਨਕ ਸਿੰਘ ਐਸਐਸਪੀ ਦਾ ਨਾਮ ਮੇਨ ਮੁੱਖ ਹੈ, ਕਿਉਂਕਿ ਉਹੀ ਸਾਰੀ ਕਰਤਾ ਧਰਤਾ ਦੇ ਮਾਲਕ ਨੇ। ਉਹਨਾਂ ਦੇ ਮੁਤਾਬਕ ਉਹ ਜਿਹੜੇ ਆਫੀਸਰ ਸੀ ਉਹ ਬਚੇ ਹੋਏ ਸੀ, ਉਹਨਾਂ ਨੂੰ ਗ੍ਰਿਫਤਾਰੀ ਨਹੀਂ ਦਿੱਤੀ ਉਹਨਾਂ ਦੀ ਔਰ ਉਹਨਾਂ ਨੂੰ ਜੇਲ੍ਹ ਤੱਕ ਨਹੀਂ ਪਹੁੰਚਾਇਆ, ਉਹਨਾਂ ਤੇ ਕੋਈ ਵੀ ਐਕਸ਼ਨ ਨਹੀਂ ਲਿਆ। ਤਾਂ ਪੰਜਾਬ ਦੀ ਜਨਤਾ ਗੁੱਸੇ ਦੇ ਵਿੱਚ ਆ ਗਈ ਸੀ, ਜਿਹਦੇ ਨਾਲ ਪੂਰੀ ਆਰਮੀ ਉਤਰ ਆਉਂਦੀ ਆ। ਪਟਿਆਲੇ ਵਰਗੇ ਸ਼ਹਿਰਾਂ ਦੇ ਵਿੱਚ ਇੱਕ ਬਹੁਤ ਵੱਡੇ ਵੱਡੇ ਧਰਨੇ ਲੱਗਦੇ ਆ, ਬਹੁਤ ਵੱਡਾ ਪ੍ਰਦਰਸ਼ਨ ਹੋ ਜਾਂਦਾ। ਤਾਂ ਹੁਣ ਤੁਸੀਂ ਪਹਿਲਾਂ ਉਹਨਾਂ ਦੇ ਮੂੰਹੋਂ ਸੁਣੋ ਕਿ ਆਫੀਸਰ ਕੀ ਕਹਿ ਰਹੇ ਨੇ, ਕਿਵੇਂ ਪੂਰਾ ਪੁਲੰਦਾ ਬਣਾ ਕੇ ਇਕੱਠਾ ਕੀਤਾ ਜਾ ਰਿਹਾ ਉਹਨਾਂ ਦੋਸ਼ੀਆਂ ਦੇ ਖਿਲਾਫ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਇਸ ਤੋਂ ਵੀ ਅਹਿਮ ਹੈ। ਸੁਣੋ।
ਹੈਗੇ ਨੇ ਇਨਸੀਡੈਂਟ ਦੇ ਵਿੱਚ, ਉਹਨਾਂ ਸਾਰਿਆਂ ਨੂੰ ਵੀ ਸੱਦਾ ਦੇਵਾਂਗੇ। ਉਹਨਾਂ ਨੂੰ ਅਸੀਂ ਇਹ ਪਲਾਨ ਕੀਤਾ ਕਿ 2 ਤਰੀਕ ਨੂੰ ਅਸੀਂ ਸਾਰਿਆਂ ਨੂੰ ਬੁਲਾ ਕੇ ਸਾਰਿਆਂ ਦੇ ਬਿਆਨ ਕਲਮਬੰਦ ਕੀਤੇ ਜਾਣਗੇ, ਉਹਨਾਂ ਦੀ ਵਰਜਨ ਵੀ ਰਿਕਾਰਡ ਕੀਤੀ ਜਾਏਗੀ, ਤਾਂ ਕਿ ਉਹਨਾਂ ਦਾ ਕੀ ਕਹਿਣਾ ਤੇ ਡਾਕੂਮੈਂਟਸ ਦਾ ਕੀ ਕਹਿਣਾ, ਜਿਹੜਾ ਆਪਣਾ ਫੋਰੈਂਸਿਕ ਐਵੀਡੈਂਸ, ਉਹਨਾਂ ਦੇ ਵਿੱਚ ਅਸੀਂ ਇੱਕ ਉਹ ਦੇਖ ਪਾਈਏ। ਜਿੱਥੇ ਜਿੱਥੇ ਕੋਈ ਕੰਟਰਡਿਕਸ਼ਨ ਨਜ਼ਰ ਆਏਗੀ, ਉਹਨੂੰ ਫਿਰ ਡਿਟੇਲ ਚ ਐਗਜ਼ਾਮਿਨ ਕੀਤਾ ਜਾਏ।
ਸੀਸੀਟੀਵੀ ਦੇਖੀ ਹੋਣੀ, ਕੀ ਲੱਗਦਾ ਪਹਿਲੇ ਤਾਂ ਅੱਜ ਸੀਸੀਟੀਵੀ ਚ ਦਿਖਾਈ ਦੇ ਰਹੀ ਸੀ ਅਫਸਰ ਸਾਹਿਬਾਨ ਜਾਂ ਨਹੀਂ ਦਿਖਾਈ ਦੇ ਰਹੀ?
ਦੇਖੋ, ਜਿਹੜਾ ਸੀਸੀਟੀਵੀ ਫੁਟੇਜ ਹੈਗੀ ਆ, ਉਹਨੂੰ ਅਸੀਂ ਪ੍ਰੋਪਰ ਕਰਨ ਲਈ ਔਰ ਉਹਨੂੰ ਪ੍ਰੋਪਰ ਐਗਜ਼ਾਮਿਨ ਕਰਨ ਲਈ CFSL, Centre Forensic Science Lab ਨੇਗੀਆਂ, ਜਿਹੜੀਆਂ ਭਾਰਤ ਸਰਕਾਰ ਦਾ ਅਦਾਰਾ ਹੈਗੇ ਨੇ ਤੇ ਟੋਟਲੀ ਇੰਪਾਰਸ਼ਲ, ਉਹਦੇ ਲਈ ਜੱਜਮੈਂਟ ਲਈ ਉਹਨੂੰ ਭੇਜਦੇ ਆ।
ਸਰ, ਮੈਂ ਪੁੱਛਣਾ, ਤੁਸੀਂ ਕਿਹਾ ਐਕਸਟਰਾ ਐਵੀਡੈਂਸ ਲਈ ਅਸੀਂ ਉਹਨਾਂ ਨੂੰ ਅਪੀਲ ਕੀਤੀ ਲੋਕਾਂ ਨੂੰ ਵੀ ਆ ਕੇ ਅੱਗੇ ਹੋ। ਇਹੋ ਜਿਹੇ ਕਿਹੜੇ ਤੁਹਾਨੂੰ ਐਵੀਡੈਂਸ ਨਹੀਂ ਹਾਲੇ ਤੱਕ ਮਿਲੇ? ਕਿਉਂਕਿ ਸੀਸੀਟੀਵੀ ਫੁਟੇਜ ਪੁਲਿਸ ਨੂੰ ਸਬਮਿਟ ਕਰ ਚੁੱਕੇ, ਐਮਐਲਆਰ ਰਿਪੋਰਟ ਜਿਹੜੀ ਕਿ ਫੋਰੈਂਸਿਕ ਮੈਡੀਸਿਨ ਦੇ ਡਾਕਟਰਸ ਨੇ ਬਣਾ ਕੇ ਦਿੱਤੀ ਹੈ, ਉਹ ਸਬਮਿਟ ਹੋ ਚੁੱਕੀ ਹੈ। ਫਿਰ ਪ੍ਰੋਬਲਮ ਕਿੱਥੇ ਆ ਰਹੀ ਹੈ ਮਤਲਬ?
ਨਹੀਂ, ਪ੍ਰੋਬਲਮ ਕਿਤੇ ਨਹੀਂ ਆ ਰਹੀ। ਇਹ ਦੇਖੋ, ਇਹ ਤਾਂ ਹੋ ਗਿਆ ਜਿਹੜੇ ਆਫੀਸ਼ੀਅਲ ਐਵੀਡੈਂਸ ਸਾਡੇ ਕੋਲੇ ਆ ਚੁੱਕੇ ਨੇ। ਅਸੀਂ ਇਹਨਾਂ ਨੂੰ ਆਪਣਾ ਸਫਾ ਮਿਸਲ ਤੇ ਲੈ ਚੁੱਕੇ ਹਾਂ ਵੀ ਆ ਮੈਡੀਕਲ ਦਾ ਵੀ ਰਿਪੋਰਟ ਆ ਗਈ, ਉਹਦੇ ਤੇ ਸੀਐਫਐਸਐਲ ਦੇ ਬੰਨਿਓ ਆਪਣਾ ਇਹਦੀ ਵੀ ਸਰਕਟ ਜਿਹੜਾ ਸੀਸੀਟੀਵੀ ਆ, ਉਹਦੀ ਵੀ ਸਾਨੂੰ ਕਲੈਰਿਟੀ ਹੋ ਜਾਏਗੀ। ਤੇ ਇਹ ਆ ਕਿ ਕਈ ਵਾਰੀ ਇਹ ਹੁੰਦਾ ਕਿ ਆਪਣੇ ਜਦੋਂ ਵੀ ਕੋਈ ਕ੍ਰਾਈਮ ਹੁੰਦਾ ਨਾ, ਉੱਥੇ ਐਵੀਡੈਂਸ ਇਸ ਤਰ੍ਹਾਂ ਦਾ ਵੀ ਹੋ ਜਾਂਦਾ ਹੁੰਦਾ ਇਕੱਠਾ ਕਿ ਕੋਈ ਉੱਥੋਂ ਜਾ ਰਿਹਾ ਸੀ ਜੀ, ਉਹਦੇ ਕੋਲੇ ਕੋਈ ਰਿਕਾਰਡਿੰਗ ਹੋਵੇ, ਕਿਉਂਕਿ ਇਹ ਆਪਾਂ ਕੋਈ ਵੀ ਤੱਥ ਇਹੋ ਜਿਹਾ ਲੀਵ ਆਊਟ ਨਹੀਂ ਕਰਨਾ ਚਾਹੁੰਦੇ। ਇਸ ਕਰਕੇ ਆਪਾਂ ਇਹ ਨੰਬਰ ਦੇ ਰਹੇ ਹਾਂ ਤੇ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਵੀ ਤੁਹਾਡੇ ਚੋਂ ਕੋਈ ਕਿਸੇ ਕੋਲੇ ਕੋਈ ਸੱਜਣ ਕੋਲੇ ਕੋਈ ਚੀਜ਼ ਹੋਵੇ ਜਿਹੜਾ ਕਿ ਆਪਾਂ ਨੂੰ ਸੱਚਾਈ ਐਸਟੈਬਲਿਸ਼ ਕਰਨ ਦੇ ਵਿੱਚ ਕੰਮ ਉਹ ਸਹਾਈ ਹੋਵੇ, ਤਾਂ ਕਰਕੇ।
ਸਰ, ਇੱਕ ਬਾਰ-ਬਾਰ ਜਿਹੜਾ ਪਰਿਵਾਰ ਵੀ ਕਹਿ ਰਿਹਾ ਤੇ ਹਾਈ ਕੋਰਟ ਦੇ ਵਿੱਚ ਵੀ ਹੋਈ ਹੈ ਦਲੀਲ, ਉਹਦੇ ਵਿੱਚ ਇਹ ਕਿਹਾ ਗਿਆ ਕਿ ਉਹਨਾਂ ਦੀ ਅਰੈਸਟ ਹੋਣੀ ਚਾਹੀਦੀ ਹੈ, ਅਰੈਸਟ ਪਾਓ ਪਹਿਲਾਂ, ਇਹ ਨਾਨ ਬੇਲੇਬਲ ਹੈਗਾ। ਉਹਦੇ ਵਿੱਚ ਕੀ SIT ਸੋਚ ਰਹੀ ਹੈ ਕਿ ਉਹਨੂੰ ਅਰੈਸਟ?
ਨਹੀਂ, ਉਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰਾਂਗਾ, ਕਿਉਂਕਿ ਦੇਖੋ ਜਿਹੜੀਆਂ ਚੀਜ਼ਾਂ ਪ੍ਰੀਲਿਮਿਨਰੀ ਤੌਰ ਤੇ ਕੀਤੀਆਂ ਜਾਣੀਆਂ ਚਾਹੀਦੀਆਂ ਸੀ ਔਰ ਉਹ ਅਸੀਂ ਕਰ ਰਹੇ ਹਾਂ।
ਯਾਨੀ ਐਸਆਈ ਦੀ ਟੀਮ ਕਹਿ ਰਹੀ ਹੈ ਕਿ ਅਸੀਂ ਹਲੇ ਜਾਂਚ ਪੂਰੀ ਚੰਗੀ ਤਰ੍ਹਾਂ ਕਰਨੀ ਹੈ, ਜੇਕਰ ਕਿਸੇ ਕੋਲ ਸਬੂਤ ਹੈਗੇ ਨੇ ਤਾਂ ਸਾਨੂੰ ਕੋਈ ਵੀ ਸੱਜਣ ਭੇਜ ਸਕਦਾ। ਪਰ ਕਿਤੇ ਨਾ ਕਿਤੇ ਮੈਨੂੰ ਐਂ ਲੱਗਦਾ ਵੀ ਜਿਵੇਂ ਐਸਆਈਟੀ ਦੀ ਜਿਹੜੀ ਟੀਮ ਹੈ, ਇਹਨਾਂ ਨੇ ਵੀ ਕਿਤੇ ਨਾ ਕਿਤੇ ਕਮੀ ਜਿਹੀ ਲੱਗਦੀ ਹੈ ਕਿ ਹਲੇ ਸਬੂਤ ਕਿਹੜੇ ਰਹਿ ਗਏ ਨੇ। ਜੱਜ ਸਾਹਿਬ ਖੁਦ, ਹਾਈ ਕੋਰਟ ਦੇ ਜੱਜ ਖੁਦ ਉਹ ਵੀਡੀਓ ਦੇਖ ਚੁੱਕੇ ਨੇ ਜਿਹਦੇ ਵਿੱਚ ਕਰਨਲ ਸਾਹਿਬ ਦੀ ਪਤਨੀ ਤੋਂ ਮਾਫੀ ਮੰਗ ਰਹੇ ਆ ਚਾਰ ਪੁਲਿਸ ਅਫੀਸਰ, ਜਿਹੜੇ ਇਹਨਾਂ ਚੀਜ਼ਾਂ ਦੇ ਸਾਰੇ ਗੁਨਾਹਗਾਰ ਨੇ। ਔਰ ਹੁਣ ਐਸਆਈਟੀ ਦੀ ਟੀਮ ਦੇ ਮੈਂਬਰ ਕਹਿ ਰਹੇ, ਉਹਨਾਂ ਦੇ ਜਿਹੜੇ ਅਫੀਸਰ ਨੇ, ਉਹ ਕਹਿ ਰਹੇ ਨੇ ਕਿ ਇਹਦੇ ਵਿੱਚ ਅਸੀਂ ਹਾਲੇ ਹੋਰ ਯਾਨੀ ਡਾਕੂਮੈਂਟ ਇਕੱਠੇ ਕਰਨੇ ਆ, ਸਬੂਤ ਇਕੱਠੇ ਕਰਨੇ ਆ। ਕਿਹੜੇ ਸਬੂਤਾਂ ਦੀ ਗੱਲ ਕਰ ਰਹੇ ਨੇ? ਕਿ ਜਿਹੜੀ ਉਹ ਵੀਡੀਓ ਹੈ ਕਿ ਉਹ ਝੂਠ ਹੈ, ਔਰ ਜਿਹੜੀ ਸੀਸੀਟੀਵੀ ਫੋਟੋ ਹੈ ਉਹ ਕੀ ਝੂਠ ਹੈ? ਮੈਨੂੰ ਇਹ ਲੱਗਦਾ ਵੀ ਜਿਵੇਂ ਕਿਤੇ ਨਾ ਕਿਤੇ ਹਾਲੇ ਵੀ ਕਮੀ ਪੇਸ਼ੀ ਨਜ਼ਰ ਆ ਰਹੀ ਹੈ। ਪਹਿਲੀ ਵਾਰ ਯਾਨੀ ਸੀਐਮ ਮਾਨ ਦਾ ਐਕਸ਼ਨ ਆਉਣ ਵਾਲੇ ਦਿਨ ਦੇ ਵਿੱਚ, ਹਲੇ 6 ਵਜਣੇ ਬਾਕੀ ਹੈ, ਕਿਉਂਕਿ 6 ਹਲੇ ਤੱਕ ਵੱਜੇ ਨਹੀਂ, ਪਰ ਜਦੋਂ ਤੱਕ 6 ਵੱਜਣਗੇ ਉਸ ਤੋਂ ਬਾਅਦ ਖੁਦ ਸੀਐਮ ਮਾਨ ਦੀ ਅਪਡੇਟ ਆਉਣੀ ਹੈ, ਉਹਨਾਂ ਦੇ ਪਰਿਵਾਰ ਤੱਕ ਉਹਨਾਂ ਦੀ ਕਾਲ ਆਉਣੀ ਹੈ ਕਿ ਭਾਈ ਅਸੀਂ ਆਹ ਕੰਮ ਕਰ ਚੁੱਕੇ ਹਾਂ। ਹੋ ਸਕਦਾ ਕਿ ਵੱਡੀ ਅਪਡੇਟ ਆ ਜਾਵੇ, ਕਿਹੜੇ ਕਿਹੜੇ ਆਫੀਸਰ ਡਿਸਮਿਸ ਵੀ ਹੋ ਸਕਦੇ ਆ। ਸਭ ਤੋਂ ਵੱਡੀ ਅਪਡੇਟ ਇਹ ਆ ਰਹੀ ਹੈ ਕਿ ਜਿਹੜੇ ਨਾਨਕ ਸਿੰਘ ਐਸਐਸਪੀ ਨੇ, ਉਹਨਾਂ ਦਾ ਟਰਾਂਸਫਰ ਹੋ ਸਕਦਾ ਹੈ। ਡਿਸਮਿਸ ਦੀ ਤਾਂ ਨਹੀਂ, ਪਰ ਉਹਨਾਂ ਦਾ ਟਰਾਂਸਫਰ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਇੱਥੋਂ ਪਟਿਆਲੇ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਔਰ ਜਿਹੜੇ ਬਾਕੀ ਦੇ ਪੁਲਿਸ ਆਫੀਸਰ ਨੇ, ਜਿਹੜੇ ਗੁਨਾਹਗਾਰ ਨੇ ਕਰਨਲ ਸਾਹਿਬ ਦੇ, ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਜਿਵੇਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਣਾ, ਉਹਨਾਂ ਦੀ ਅਰੈਸਟ ਪਾਉਣੀ ਔਰ ਉਹਨਾਂ ਦਾ ਡਿਸਮਿਸ ਕਰ ਦੇਣਾ, ਉਹਨਾਂ ਨੂੰ ਇੱਕ ਤਰ੍ਹਾਂ ਦਾ ਡਿਸਮਿਸ ਹੀ ਹੋ ਜਾਣਾ, ਕਿਉਂਕਿ ਬਹੁਤ ਹਾਈਲਾਈਟ ਮੁੱਦਾ ਹੋ ਚੁੱਕਿਆ ਹੈ, ਕੇਂਦਰ ਤੱਕ ਪਹੁੰਚ ਚੁੱਕਿਆ ਹੈ। ਇਕੱਲਾ ਕੇਂਦਰੀ ਨਹੀਂ ਬਲਕਿ ਇਹਦੇ ਉੱਤੇ ਬਹੁਤ ਵੱਡਾ ਹਾਈਲਾਈਟ ਕੰਮ ਜਿਹੜਾ ਕਿ ਕੋਰਟ ਬੰਨੀਓਂ ਵੀ ਹੋ ਚੁੱਕਿਆ। ਕੋਰਟ ਬੜਾ ਸਖਤ ਹੋ ਗਿਆ। ਕੋਰਟ ਤਾਂ ਇੱਥੋਂ ਤੱਕ ਸਖਤ ਹੋ ਗਿਆ ਕਿ ਉਹਨਾਂ ਦੇ ਜਿਹੜੇ ਐਨਕਾਊਂਟਰ ਕੀਤੇ ਹੋਏ ਨੇ, ਉਹ ਕਹਿੰਦੇ ਨੇ ਕਿ ਇਹ ਫੇਕ ਐਨਕਾਊਂਟਰ ਕਰ ਰਹੀ ਆ ਪੰਜਾਬ ਦੀ ਪੁਲਿਸ।
ਤਾਂ ਹੋ ਸਕਦਾ ਇਹਦੇ ਵਿੱਚ ਪਤਾ ਨਹੀਂ ਕਿੰਨੇ ਕੁ ਫੇਕ ਨਿਕਲਣੀ ਹੈ ਔਰ ਕਿੰਨੇ ਕੁ ਸੱਚਾਈ ਹੋਣੀ ਹੈ। ਉਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਉੱਤੇ ਛਾਣਬੀਣ ਹੋਣੀ ਹਲੇ ਬਾਕੀ ਹੈ। ਔਰ ਸੀਬੀਆਈ ਦੀ ਜਿਹੜੀ ਮੰਗ ਕੀਤੀ ਗਈ ਹੈ, ਸੀਬੀਆਈ ਦੀ ਜਾਂਚ ਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ। ਪਰ ਕਿਤੇ ਨਾ ਕਿਤੇ ਸੀਐਮ ਮਾਨ ਦੀ ਅਪਡੇਟ ਹੈ ਜਿਹੜੀ, ਉਹਦਾ 6 ਵਜੇ ਤੱਕ ਦਾ ਟਾਈਮ ਰੱਖਿਆ ਔਰ 6 ਵਜੇ ਕੁਝ ਵੱਡਾ ਹੋ ਸਕਦਾ, ਕੁਝ ਵੱਡਾ ਪੜਾਕਾ ਪੈ ਸਕਦਾ ਪੰਜਾਬ ਦੇ ਅੰਦਰ। ਪੰਜਾਬ ਦੀ ਪੁਲਿਸ ਦੇ ਪਸੀਨੇ ਛੁੱਟੇ ਹੋਏ ਨੇ। ਉਸੇ ਪੁਲਿਸ ਦੇ ਕਹਿਣਾ ਮੈਂ ਸਾਰੀ ਦੇ ਨਹੀਂ, ਜਿਨ੍ਹਾਂ ਲੋਕਾਂ ਨੇ ਕਰਨਲ ਸਾਹਿਬ ਨੂੰ ਕੁੱਟਿਆ, ਕਿਉਂਕਿ ਪੰਜਾਬ ਦੀ ਪੁਲਿਸ ਦੇ ਅਕਸਰ ਮੈਂ ਨਮੂਨੇ ਉਹ ਵੀ ਦਿਖਾਉਣਾ ਹੁੰਦਾ ਜਿਹੜੇ ਬਹਾਦਰੀ ਕਰਦੀ ਹੈ। ਪੰਜਾਬ ਦੀ ਪੁਲਿਸ ਦੀ ਬਹਾਦਰੀ ਦੇ ਨਮੂਨੇ ਮੈਂ ਦੋ ਦਿਖਾ ਵੀ ਚੁੱਕਿਆ, ਕਿਉਂਕਿ ਪੰਜੇ ਉਂਗਲਾਂ ਇੱਕੋ ਸਾਰ ਨਹੀਂ ਹੁੰਦੀਆਂ। ਕਈ ਪੁਲਿਸ ਵਾਲੇ ਇਹੋ ਜਿਹੇ ਨੇ ਜਿਹੜੇ ਆਪਣੀ ਛਵੀ ਬੜੀ ਚੰਗੀ ਤਰ੍ਹਾਂ ਇਮੇਜ ਆਪਦੀ ਸਮਾਜ ਦੇ ਵਿੱਚ ਬਣੀ ਹੋਈ ਹੈ। ਹਰ ਪੁਲਿਸ ਵਾਲਾ ਵੀ ਗਲਤ ਨਹੀਂ ਹੋ ਸਕਦਾ, ਹਰ ਫੌਜੀ ਨਹੀਂ ਗਲਤ ਹੋ ਸਕਦਾ, ਇਹ ਪੰਜ ਉਂਗਲਾਂ ਗਲਤ ਕਦੇ ਨਹੀਂ ਹੋ ਸਕਦੀਆਂ। ਪਰ ਜਿਨ੍ਹਾਂ ਪੁਲਿਸ ਵਾਲਿਆਂ ਨੇ ਇਹ ਬਹੁਤ ਵੱਡਾ ਦੋਸ਼ ਕੀਤਾ ਹੈ, ਕਰਨਲ ਸਾਹਿਬ ਨੂੰ ਕੁੱਟਿਆ, ਉਹਨਾਂ ਦੇ ਉੱਤੇ ਗੁਨਾਹ ਸਾਬਤ ਹੋ ਚੁੱਕਿਆ, ਉਹਨਾਂ ਦਾ ਬਚਣਾ ਹੁਣ ਬੜਾ ਹੀ ਮੁਸ਼ਕਲ ਹੈ। ਪਰ ਪੰਜਾਬ ਦੀ ਜਨਤਾ ਲਗਾਤਾਰ ਇਹੀ ਮੰਗ ਕਰ ਰਹੀ ਹੈ, ਉਹਨਾਂ ਦਾ ਪਰਿਵਾਰ ਮੰਗ ਕਰ ਰਿਹਾ ਕਿ ਭਾਈ ਉਹਨਾਂ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਤਾਂ ਹੁਣ ਕਿੰਨੇ ਪੰਜਾਬੀ ਇਸ ਗੱਲ ਦੇ ਹੱਕ ਵਿੱਚ ਨੇ? ਮੈਂ ਚਾਹੁੰਦਾ ਕਿ ਤੁਸੀਂ ਕਮੈਂਟਾਂ ਦੇ ਵਿੱਚ ਇੱਕ ਇੱਕ ਕਮੈਂਟ ਲਿਖਣਾ, ਕਰਨਲ ਸਾਹਿਬ ਦੇ ਹੱਕ ਦੇ ਵਿੱਚ ਤੁਸੀਂ ਕੀ ਲਿਖਦੇ ਹੋ। ਇਸ ਗੱਲ ਦੀ ਮੈਨੂੰ ਤੁਹਾਡੇ ਤੋਂ ਬੜੀ ਹੀ ਉਮੀਦ ਰਹੂਗੀ ਕਿ ਪੰਜਾਬ ਦੇ ਸਾਡੇ ਨੌਜਵਾਨ ਜਾਂ ਸਾਡੀਆਂ ਮਾਵਾਂ ਭੈਣਾਂ ਜਾਂ ਬਜ਼ੁਰਗ ਬੱਚੇ ਸੈਨਾ ਪ੍ਰਤੀ ਕੀ ਯਾਨੀ ਆਪਣਾ ਪ੍ਰਦਰਸ਼ਨ ਰੱਖਦੇ ਨੇ ਔਰ ਪੰਜਾਬ ਦੀ ਪੁਲਿਸ ਦੇ ਉਹਨਾਂ ਪੁਲਿਸ ਵਾਲਿਆਂ ਦੇ ਪ੍ਰਤੀ ਜਿਨ੍ਹਾਂ ਨੇ ਇਹ ਅਪਰਾਧ ਕੀਤਾ। ਪੰਜਾਬ ਦੀ ਸਾਰੀ ਪੁਲਿਸ ਗਲਤ ਕਦੇ ਨਹੀਂ ਹੋ ਸਕਦੀ, ਕਿਉਂਕਿ ਬਹੁਤ ਸਾਰੇ ਪੁਲਿਸ ਵਾਲੇ ਇਹੋ ਜਿਹੇ ਵੀ ਨੇ ਜਿਹੜੇ ਬਹੁਤ ਸਾਰੇ ਬਹੁਤ ਵਧੀਆ ਕੰਮ ਵੀ ਕਰ ਰਹੇ ਨੇ, ਜਿਵੇਂ ਕਿ ਪਾਸਟਰ ਸਾਹਿਬ ਨੂੰ ਅੰਜਾਮ ਤੱਕ ਪਹੁੰਚਾਇਆ, ਉਹ ਵੀ ਇੱਕ ਬਹੁਤ ਵੱਡਾ ਯਾਨੀ ਯੋਗਦਾਨ ਆ ਪੰਜਾਬ ਦੀ ਪੁਲਿਸ ਦਾ। ਬਹੁਤ ਸਾਰੇ ਚੰਗੇ ਕੰਮ ਕਰਦੀ ਹੈ ਪੰਜਾਬ ਦੀ ਪੁਲਿਸ, ਉਸੇ ਲਈ ਅਸੀਂ ਉਹਨਾਂ ਨੂੰ ਸਲੂਟ ਵੀ ਕਰ ਦਿੰਦੇ ਹੁੰਦੇ ਆ ਔਰ ਜਦੋਂ ਕਿਤੇ ਗਲਤ ਕਰਦੇ ਨੇ ਤਾਂ ਫਿਰ ਉਹਦੇ ਲਈ ਉਹਨਾਂ ਨੂੰ ਅਸੀਂ ਨਿੰਦ ਵੀ ਦਿੰਦੇ ਆ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।